ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਮਾਰਨ ਆਇਆ ਹੋਇਆ ਜੀ ਗੇੜਾ ਮੋਟਰਾਂ ਤੇ, ਤੇ ਚੱਲਦੀ ਆ ਆਪਣੀ ਮੋਟਰ ਜੀਰੀ ਨੂੰ। ਸਵੇਰੇ ਮੀਂਹ ਪੈ ਗਿਆ ਆਪਣੇ, ਥੋੜਾ ਜਿਹਾ ਛਿੜਕਾ ਜਿਹਾ ਪੈ ਗਿਆ। ਤੇ ਜੀਰੀ ਕੰਨੀ ਮਾਰਦੇ ਆ ਗੇੜਾ। ਸਪਰੇਅ ਆਪਾਂ ਇਹਦੇ ਕਰਾਤੀ ਸਾਰੀ ਤੀ। 20 ਕਿੱਲੇ ਨੇ ਉਰੇ ਆਪਣੇ, 20 ਕਿੱਲਿਆਂ ਤੇ ਸਪਰੇਅ ਕਰਤੀ ਦੀ ਆਪਾਂ। ਤੇ ਆਹ ਖੜੀ ਆ ਆਪਣੀ 7301। ਤੇ ਜੀਰੀ ਵਧੀਆ ਇਹ ਵੀ, ਜੇ ਵਧੀਆ ਝਾੜ ਝੂੜ ਆਇਆ ਇਹਦਾ, ਫਿਰ ਗਾਹਾਂ ਨੂੰ ਥੋੜੇ ਜਿਹੇ ਖੇਤ ਹੋਰ ਵਧਾ ਦਾਂਗੇ। ਬਾਕੀ ਇੱਧਰਲੇ ਪਾਸੇ 26 ਓ ਆਪਣੀ ਸਾਰੀ ਓ। ਤੇ ਤਕਰੀਬਨ ਸਾਰੀ ਓ ਜੀਰੀ ਨਿਸ ਰਹੀ ਆ ਆਪਣੀ। ਤੇ ਭਾਦਲੇ ਵੀ ਮੋਟਰਾਂ ਚੱਲਦੀਆਂ ਨੇ। ਆਹ ਮੋਟਰ ਗਈ ਖੜ, ਇਹਦਾ ਪਾਣੀ ਆਪਣਾ ਸੱਟਿਆ ਹੋਇਆ ਪਰਲੇ ਖੇਤਾਂ ਨੂੰ ਪਾਈਪ ਲਾ ਕੇ ਮੂਹਰੇ। ਤੇ ਮੋਟਰਾਂ ਉਰੇ ਹੈਗੀਆਂ ਨੇ ਆਪਣੇ ਕੋਲ ਪੰਜ ਛੇ ਮੋਟਰਾਂ ਨੇ 20 ਕਿੱਲਿਆਂ ਤੇ, ਤੇ ਪਾਣੀ ਵਾਧੂ ਆ। ਬਾਕੀ ਹੁਣ ਫੋਰਮੈਨ ਬੁਲਾਇਆ ਬਿਜਲੀ ਵਾਲਾ, ਦੇਖਦੇ ਆ ਕੀ ਚੱਕਰ ਆ। ਇੱਕ ਤਾਂ ਫੇਸ ਉੜ ਗਿਆ ਤੀ ਮੋਟਰ ਦਾ, ਉਹ ਲਾਇਆ ਏ।
ਲਾ ਦਾਂਗਾ ਇਹਦੇ ਉਹ ਕੀ ਹੁੰਦਾ, ਵੈਲਟੀਨੇਟਰ ਤੇ ਆ।
ਟਰਾਂਸਫਾਰਮਰ 'ਚ ਪ੍ਰੋਬਲਮ ਆ, ਉਹਦੇ ਕਰਕੇ ਥੋੜਾ ਜਿਹਾ ਮੋਟਰ ਫੇਸ ਉਡਾਈ ਜਾਂਦੀ ਆ। ਦੇਖਦਾ ਚੈੱਕ ਕਰਕੇ ਫੋਰਮੈਨ ਮੀਟਰ ਨਾਲ ਕੀ ਚੱਕਰ ਆ। ਫੇਸ ਫੂਸ ਨਹੀਂ ਆਉਂਦਾ ਇੱਕ ਜਾਂ ਘੱਟ ਵੱਧ?
ਘੱਟ ਵੱਧ ਆਉਂਦਾ
ਮਗਰੋਂ, ਹੈਂ? ਹੁਣ ਕਰਦੇ ਆ ਕੰਪਲੇਂਟ ਅਮਲੋਹ ਬਿਜਲੀ ਬੋਰਡ 'ਚ, ਫਿਰ ਆਪੇ ਸਹੀ ਕਰਕੇ ਜਾਣਗੇ।
ਸਪਾਰਕ ਜੀ ਕਰੀ ਜਾਂਦੇ ਯਾਰ, ਪੱਕੀ ਉਹ ਬੰਨ੍ਹ ਕੇ।
ਤੇ ਆਹ ਦੇਖੋ, ਟਰਾਂਸਫਾਰਮਰ 'ਚ ਕੋਈ ਪ੍ਰੋਬਲਮ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ।
ਫਿਊਜ਼ ਵੀ ਉੜਿਆ ਆ ਵੀਰੇ ਉੱਪਰੋਂ।
ਤੇ ਜੱਸੂ ਕਰ ਰਿਹਾ ਬਿਜਲੀ ਵਾਲਿਆਂ ਨਾਲ ਗੱਲ।
ਇੱਕ ਮਿੰਟ ਜੀ, ਜੇਈ ਨੂੰ ਮੈਸੇਜ ਲਾ ਦਿੰਦੇ ਆ, ਦੇਖੀ ਜਾਊ ਯਾਰ। ਵਿੱਚਾਂ ਦਾ ਤਾਂ ਜੀ ਸਾਰੀ ਇਹੀ ਹਾਲ ਆ, ਇਹਨਾਂ ਦਾ ਕੰਮ ਹੀ ਨਹੀਂ ਕਰਾਉਂਦੇ ਜੀ ਹੁਣ ਜੀ।
ਇੱਧਰਲੀ ਵੀ ਚੱਲਦੀ ਆ ਲੂਬੀ ਆਪਣੀ ਇੱਧਰਲੇ ਖੇਤਾਂ ਨੂੰ। ਆ ਖੜੀ ਆ PR 126 ਤੇ ਪਹੀ ਤੇ ਮਾਰਦੇ ਆ ਲਿਆ ਕੇ ਰੂਟਾਵੀਟਰ। ਕੱਖ ਬਹੁਤ ਜ਼ਿਆਦਾ ਹੋ ਗਿਆ ਤੇ ਨਾਲੇ ਸਾਫ਼ ਹੋ ਜਾਊਗਾ ਰਾਹ ਆਉਣ ਜਾਣ ਨੂੰ। ਤੇ ਉਹ ਸਿਰੇ ਤੇ ਉਹ ਘਰਾਂ ਕੋਲ ਵੀ ਚੱਲਦੀ ਆ ਆਪਣੀ ਮੋਟਰ। ਤੇ ਇੱਧਰਲਾ ਖੇਤ ਨਿੱਸਰ ਰਿਹਾ।
ਤੇ ਆਪਣੀ ਜੀਰੀ ਇਹ ਜਮਾਂ ਹੀ ਸਾਫ਼ ਆ, ਕੋਈ ਸ਼ਿਕਾਇਤ ਨਹੀਂ ਹੈਗੀ ਜੀਰੀ 'ਚ, ਕੋਈ ਪ੍ਰੋਬਲਮ ਨਹੀਂ। ਤੇ ਆਹ ਖੇਤ ਹਲੇ ਰਹਿੰਦਾ ਏ ਸਪਰੇਅ ਕਰਨ ਤੋਂ, ਇਹ ਤੇ ਸ਼ਾਇਦ ਮੈਨੂੰ ਲੱਗਦਾ ਕਰੀ ਨਹੀਂ, ਬਾਕੀ ਜੱਸੂ ਨੂੰ ਪਤਾ, ਇਹਨੂੰ ਪੁੱਛਦੇ ਆ।
ਸਪਰੇਅ ਤੋਂ ਆ ਜੀਰੀ।
ਸਪਰੇਅ ਕਰੀ ਤਾਂ ਨਹੀਂ ਇਹਨੂੰ?
ਇੱਕ ਵੀ ਨਹੀਂ ਕੀਤੀ, ਇੱਕ ਵੀ ਨਹੀਂ।
ਇੱਕ ਵੀ ਸਪਰੇਅ ਨਹੀਂ ਕਰੀ, ਬਗੈਰ ਸਪਰੇਅ ਤੋਂ ਹੀ ਆ ਹਲੇ।
ਉਹ ਹੈ।
ਮੰਨ ਕੇ ਚੱਲੋ ਟਰੈਕਟਰ ਬ੍ਰਾਂਡ ਦੀ ਮਿਸ਼ਨ ਪਾਤੀ ਦੀ ਜਿਹੜੀ ਪਦਾਨ ਫਟੇਰਾ ਵਰਗੀ ਆਉਂਦੀ ਆ ਲਾਸਟ ਰੇ ਨਾਲ, ਤੇ ਉਹਦੇ ਕਰਕੇ
ਪੈਣ ਲੱਗ ਗਿਆ ਮਾੜਾ ਮਾੜਾ ਉੱਲੀ, ਹੁਣ ਕਰਦੇ ਆ ਇਹਦੇ।
ਸੀਟ ਫਲੈਟ ਤੋਂ ਤੇ ਸੁੰਡੀ ਤੋਂ ਪਾਇਆ ਪੱਤਾ ਲਪੇਟ ਪਈ ਆ ਜਿਹੜੀ, ਇਹ ਲੋਟ ਹੋ ਜੂਗੀ।
ਟਰੈਕਟਰ ਬ੍ਰਾਂਡ ਦੀ ਵਰਤਿਆ ਕਰੋ ਦਵਾਈ, ਵਧੀਆ ਹੁੰਦੀ ਹੈ, ਨਾਲੇ ਸਸਤੀ ਪੈਂਦੀ ਆ।
ਹਾਂ, ਸਾਰੀ ਸਪਰੇਅ ਅਸੀਂ ਉਹੀ ਕਰੀ ਆ, ਟਰੈਕਟਰ ਬ੍ਰਾਂਡ ਦੀ ਜਿਹੜੀ ਮਿਸ਼ਨ ਆਉਂਦੀ ਆ ਕੋਰਾਜਨ ਨਾਲ ਸਲਟ ਵਾਲੀ, ਇੱਕ ਉਹ ਪਾਈ ਆ, ਪਲਸਰ ਪਾਈ ਆ ਸੀਟ ਫਲੈਟ ਤੋਂ, ਤੇ ਤੇਲੇ ਤੋਂ ਪਾਈ ਆ ਥਾਇਓਮੈਕਸ, ਉਹ ਕਰੀ ਆ। ਬਾਕੀ ਫੋਰਮੈਨ ਆਇਆ ਹੋਇਆ ਏ, ਇਹਨੂੰ ਹੁਣ ਲੈ ਕੇ ਚੱਲਦੇ ਆ ਭਾਦਲੇ, ਉੱਥੇ ਮੋਟਰ ਖੜੀ ਆ, ਉੱਥੇ ਦੇਖ ਕੇ ਆਉਣਾ ਕੀ ਚੱਕਰ ਆ ਮੋਟਰ ਨੂੰ, ਕੀ ਗੱਲਬਾਤ ਆ। ਚੱਲਦੇ ਆ ਹੁਣ। ਤੇ ਆ ਆਪਣੇ ਚੈਨਲ ਨੇ, ਇਹਨੂੰ ਜਾ ਕੇ ਫੋਲੋ ਕਰੋ ਇੰਸਟਾਗ੍ਰਾਮ ਔਰ ਫੇਸਬੁੱਕ ਤੇ।
ਉਹ ਥੱਲੋਂ ਹੋਣਾ। ਆਹੋ, ਥੱਲੋਂ ਤਾਂ ਹੋਣਾ, ਇਹ ਤਾਂ ਖਰਾਬ ਆ, ਇਹ ਤਾਂ ਲੈ।
ਮੌਸਮ ਹੋ ਚੱਲਿਆ ਸਾਫ਼, ਧੁੱਪਾਂ ਨਿਕਲ ਆਈ ਤੇ ਸਵੇਰੇ ਬੱਦਲ ਕਾਫੀ ਸੀ।
ਚੱਲ ਚੱਲੀਏ। ਬੱਦਲ ਜਾਈ ਨਾ ਨਹੀਂ ਦੇਖ ਲੈ ਆਪਣੀ ਭੈਣ।
69 ਤੇ ਆਪਾਂ ਕੱਸਤੇ ਅੱਜ ਵੇਟ, ਇਹ ਚਾਰ ਪਲੇਟਾਂ ਨੇ, ਤਕਰੀਬਨ 80 ਕਿੱਲੋ ਦਾ ਚੁੱਲ੍ਹਾ ਏ ਤੇ 37.5 ਕਿੱਲੋ ਦੀ ਇੱਕ ਪਲੇਟ ਆ, ਤੇ ਕਾਫੀ ਵਜਨ ਹੋ ਜਾਂਦਾ ਏ। ਤੇ ਆ ਹੇਠਾਂ ਨਟ ਪਾਏ ਨੇ, ਇਹਦੇ ਨਟ ਗਲਤ ਦਿੱਤੇ ਹੋਏ ਨੇ ਕੰਪਨੀ ਵਾਲੇ, ਉਰੇ ਚਾਹੀਦੇ ਨੇ 4 ਨੰਬਰ ਦੇ ਨਟ ਚਾਹੀਦੇ ਨੇ, ਤੇ ਇਹ ਹੈਗੇ ਨੇ 19 ਨੰਬਰ ਦੇ ਨਟ ਨੇ, ਇਸੇ ਕਰਕੇ ਇਹ ਟੁੱਟ ਜਾਂਦੇ ਨੇ। ਵਿੱਚ ਟੁੱਟ ਗਏ ਤੀ ਚੁੱਲ੍ਹੇ ਦੇ, ਫਿਰ ਉਹ ਆਪਾਂ ਕੱਢ ਲਏ ਤੀ ਤੇ ਹੁਣ ਕਸੇ ਨੇ। ਹੁਣ ਆਹ ਨਟ ਰਹਿੰਦੇ ਨੇ ਟਾਈਟ ਕਰਨ ਤੋਂ, ਤੇ ਆਹ ਵਧਾ ਦਾਂਗੇ ਇੰਨੀ ਕੁ, ਤੇ ਬਾਕੀ ਦੇਖ ਲਾਂਗੇ, ਨਹੀਂ ਲਿਆ ਕੇ ਦੋ ਪਲੇਟਾਂ ਹੋਰ ਪਾ ਦਾਂਗੇ, ਇੱਕ ਇੱਧਰਲੇ ਪਾਸੇ ਪਾ ਦਾਂਗੇ, ਇੱਕ ਇੱਧਰ ਪਾ ਦਾਂਗੇ। ਤੇ ਬਾਕੀ ਜ਼ਿਆਦਾ ਵੇਟ ਦਾ ਕੋਈ ਫਾਇਦਾ ਨਹੀਂ, ਟਰੈਕਟਰ ਟਾਇਰੇ ਘਸਾਉਂਦਾ ਏ, ਤੇ ਟਰੈਕਟਰ ਊਂ ਵੈਸੇ ਹੈਗਾ ਵੀ ਭਾਰੀ ਓ ਆ ਇਹ, ਤੇ ਇੰਨਾ ਇੰਨਾ ਵਧਾ ਦਾਂਗੇ ਇਹਨਾਂ ਨੂੰ ਇੱਥੇ ਉੱਥੋਂ, ਨਾਲੇ ਥੋੜ੍ਹਾ ਜਿਹਾ ਵਧੀਆ ਜਿਹਾ ਲੱਗਣ ਲੱਗ ਜਾਣਗੇ, ਤੇ ਨਾਲੇ ਆਹ ਨਟ ਟਾਈਟ ਕਰ ਦਾਂਗੇ ਲੈ ਕੇ ਗੋਟੀ ਨਾਲ। ਤੇ ਬਾਕੀ ਗਲੀਸ ਗਲੂਸ ਮਾਰਦੇ ਆ ਅੱਜ ਟਰੈਕਟਰ ਨੂੰ। ਆਏ ਆ ਜੀ ਹੁਣ ਭਾਦਲੇ ਲੈ ਕੇ ਫੋਰਮੈਨ ਨੂੰ, ਦੇਖਦੇ ਆ ਕੀ ਹੋਇਆ ਆ ਮੋਟਰ ਨੂੰ। ਤੇ ਜੀਰੀ ਆਪਣੀ ਨਿਸਰ ਇਹ ਵੀ 26 ਜੀਰੀ ਆ ਇਹ, ਤੇ ਪਰਲੀ ਚੱਲਦੀ ਆ ਮੋਟਰ ਆਪਣੀ ਉਹ ਹੇਠਲੇ ਖੇਤ ਨੂੰ। ਤੇ ਮੌਸਮ ਹੋ ਗਿਆ ਜਮਾਂ ਹੀ ਸਾਫ਼, ਦੇਖੋ ਆਸਮਾਨ ਪੂਰਾ ਸਾਫ਼ ਹੋ ਗਿਆ, ਸਵੇਰੇ ਪੈ ਗਈਆਂ ਕਣੀਆਂ ਜੀਆਂ।
ਤੇ ਦੇਖਦੇ ਆ ਕਿਤੇ ਲਾਟਰੀ ਨਾ ਨਿਕਲ ਆਵੇ ਵੀ ਮੋਟਰ।
ਸਾਫ ਤਾਂ ਕਰ ਲਿਆ ਕਰੋ ਤੇ ਗਰਾਮਾ ਗਰੂਮਾ ਹੁਣ ਮਾਰ ਕੇ।
ਉਹ ਮਾਰਨੀ ਤੀ, ਉਹ ਭਈਏ ਨੂੰ ਲੈ ਕੇ ਆਇਆ ਤੀ ਸਾਲਾ, ਮਾਰੀ।
ਭਈਏ ਨੂੰ ਲੈ ਕੇ ਆਏ ਸੀ। ਲਾਟਰੀ ਨਿਕਲ ਆਈ।
ਕੀ ਚੱਕਰ ਆ ਫੋਰਮੈਨ?
ਦੱਸੂਗਾ ਜੇ, ਆਪਰੇਸ਼ਨ ਚੱਲਦਾ, ICU ਚ ਲੈ ਕੇ ਗਿਆ ਐਮਰਜੈਂਸੀ। ਟੈਸਟ ਟੁਸਟ ਕਰੂਗਾ ਇਹਦੇ।
ਵੋਲਟੇਜ ਹੀ ਨਹੀਂ ਆਉਂਦੀ, ਲਾਈਟ ਹੀ ਨਹੀਂ ਆਉਂਦੀ ਉਰੇ।
ਕੀ ਚੱਕਰ ਆ? ਜੋੜ ਜੂੜ ਨਾ ਜਲ ਗਿਆ ਹੋਣਾ। ਆਹ ਦੇਖ, ਆ ਜੋੜਨੇ ਆ ਕੇਬਲ ਨੂੰ ਉਰੇ।
ਲਾਈਟ ਨਹੀਂ ਆਉਂਦੀ ਉਰੇ।
ਖੰਭੇ ਤੋਂ ਫਾਲਟ ਆਈ ਇਹ ਤੋਂ, ਮੈਨੂੰ ਲੱਗਦਾ ਕੇਬਲ ਨੇ ਪੜਾਕਾ ਭੜੂਕਾ ਮਾਰਿਆ, ਉਸੇ ਕਰਕੇ ਸਟਾਰਟਰ 'ਚ ਤਾਂ ਕਰੰਟ ਆ ਹੀ ਨਹੀਂ ਰਿਹਾ ਜਮਾਂ ਹੀ। ਤੇ ਹੁਣ ਕੇਬਲ ਮਿਣ ਰਹੇ ਹਾਂ, ਜੇ ਕੇਬਲ 'ਚ ਕੋਈ ਪ੍ਰੋਬਲਮ ਹੋਈ ਤੇ ਬਿਜਲੀ ਬੋਰਡ 'ਚ ਸ਼ਿਕਾਇਤ ਕਰਦੇ ਹਾਂ ਤੇ ਕਰਕੇ ਜਾਣਗੇ। ਕੇਬਲ ਨਵੀਂ ਪਾਉਣੀ ਹੋਈ, ਕੇਬਲ ਨਵੀਂ ਪਾ ਦਾਂਗੇ ਜਿਵੇਂ ਵੀ ਹੋਇਆ। ਤੇ ਬਾਕੀ ਉੱਧਰਲੀ ਮੋਟਰ ਚੱਲਦੀ ਆ ਆਪਣੀ ਹੇਠਲੇ ਪਲਾਟਾਂ ਨੂੰ। ਆਹ ਚੱਲਦੀ ਆ ਆਪਣੀ ਲੂਬੀ। ਕੰਪਲੀਟ ਕਰਦੇ ਆ ਬਿਜਲੀ ਵਾਲਿਆਂ ਨੂੰ, ਕਰਕੇ ਜਾਣਗੇ ਆਪੇ ਮੋਟਰ ਚੱਲਦੀ। ਤੇ ਆਹ ਪਲਾਟ ਨੂੰ ਪੈ ਰਿਹਾ ਪਾਣੀ ਆਪਣਾ, ਉਹ ਸਿਰੇ ਵਾਲੇ ਦੋ ਕਿਆਰਿਆਂ ਨੂੰ। ਕਿ ਕਰੋ ਜੀਰੀ ਚੈੱਕ। ਦੇਖਦਾ ਏ ਫੋਰਮੈਨ ਵੀ ਕਿੰਨੀ ਕੇਬਲ ਪਊਗੀ, ਕੀ ਗੱਲਬਾਤ ਆ। ਉਹ ਇਹ ਤਾਂ ਲਾਈਨ ਗ੍ਰਿਡ ਚੋਂ ਬੰਦ ਕਰਾਉਣੀ ਪਊਗੀ, ਫੇਰ ਆਉਣਗੇ ਉਹ, ਕਰਕੇ ਜਾਣਗੇ। ਹੈਂ?
ਸਰਕਾਰੀ ਮੁਲਾਜ਼ਮਾਂ ਦਾ ਕੰਮ ਹੈ ਇਹ।
ਫੇਰ ਹੁਣ ਕਰਦੇ ਆ ਕੰਪਲੇਂਟ ਉਹਨਾਂ ਨੂੰ ਬਾਈ, ਮੋਟਰ ਨਹੀਂ ਚੱਲਦੀ। ਆਓ ਆ ਟਰਾਂਸਫਾਰਮ, ਸੁੱਚ ਕੱਟੀ ਜਾਣੀ ਆ, ਉਹ ਦੇਖ, ਉਹ ਉਹਦੇ ਸਾਹਮਣੇ ਟਰਾਂਸਫਾਰਮ, ਉਹ ਤੋਂ ਸੁੱਚ ਕੱਟ ਕੇ ਹੋ ਜਾਣਾ ਏ।